Rabta Punjab T V ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ, ਜੋ ਜੇਲ੍ਹ ਦੇ ਵਿੱਚ ਬੰਦ ਨੇ, ਜਿਨ੍ਹਾਂ ਨੂੰ ਸਜ਼ਾ ਵੀ ਸੁਣਾਈ ਗਈ ਹੈ, ਪਰ ਰਾਜੋਆਣਾ ਦਾ ਕਹਿਣਾ ਹੈ ਕਿ ਉਹ ਸਜ਼ਾ ਪੂਰੀ ਕੀਤੀ ਜਾਵੇ। ਕਿਉਂ ਨਹੀਂ ਸਰਕਾਰ ਉਸ ਦੀ ਫਾਂਸੀ ਬਾਰੇ ਫੈਸਲਾ ਕਰਦੀ? ਤੀਹ ਸਾਲ ਹੋ ਗਏ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਹੋਇਆਂ ਨੂੰ। ਇੰਨਾ ਜਿਹੜਾ ਅਮਾਨਵੀ ਵਿਵਹਾਰ ਹੈ, ਸ਼ਾਇਦ ਹੀ ਹੋਰ ਕਿਸੇ ਕੈਦੀ ਨਾਲ ਹੋਇਆ ਹੋਵੇ। ਰਾਜੋਆਣਾ ਨੂੰ ਨਾ ਪੈਰੋਲ ਮਿਲਦੀ ਆ, ਨਾ ਉਹਨਾਂ ਬਾਰੇ ਜੋ ਫੈਸਲਾ ਹੋਇਆ ਉਹਦੇ ਬਾਰੇ ਕੋਈ ਸਰਕਾਰ ਕਦਮ ਚੁੱਕ ਰਹੀ ਆ। ਅਸੀਂ ਗੱਲ ਕਰਾਂਗੇ ਰਾਜੋਆਣਾ ਦੀ ਤੀਹ ਸਾਲ ਪਹਿਲਾਂ ਵਾਲੀ ਜ਼ਿੰਦਗੀ ਬਾਰੇ। ਜਦੋਂ ਉਹ ਪੁਲਿਸ ਦੀ ਨੌਕਰੀ ਦੇ ਵਿੱਚ ਆਏ, ਉਹਨਾਂ ਦਾ ਕਿਹੋ ਜਿਹਾ ਸੁਭਾਅ ਸੀ, ਕਿਸ ਤਰ੍ਹਾਂ ਦਾ ਵਰਤਾਰਾ ਸੀ, ਕਿਹੋ ਜਿਹਾ ਉਹਨਾਂ ਦਾ ਭੇਸ ਸੀਗਾ। ਸੋ ਜਿਸ ਤਰ੍ਹਾਂ ਕਹਿੰਦੇ ਨੇ ਕਿ ਬੰਦਾ ਸਮਾਜ ਦਾ ਤੇ ਸਿਸਟਮ ਦਾ ਚਲਾਇਆ ਚੱਲਦਾ ਹੈ, ਸੋ ਉਹੀ ਗੱਲ ਸ਼ਾਇਦ ਰਾਜੋਆਣਾ ਨਾਲ ਹੋਈ ਆ। ਮੇਰੇ ਨਾਲ ਨੇ ਪਟਿਆਲਾ ਵਾਸੀ ਡਾਕਟਰ ਭਾਈ ਪਰਮਜੀਤ ਸਿੰਘ, ਇਹਨਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਇਹਨਾਂ ਨੂੰ ਨਿੱਤ ਦਿਨ ਪਹਿਲਾਂ ਉਹ ਮਿਲਦੇ ਰਹਿੰਦੇ ਸਨ। ਜਦੋਂ ਉਹਨਾਂ ਨੇ ਬੇਅੰਤ ਸਿੰਘ ਕਾਂਡ ਕੀਤਾ, ਉਸ ਤੋਂ ਪਹਿਲਾਂ ਦੀਆਂ ਗੱਲਾਂ ਨੇ। ਚਾਰ ਪੰਜ ਸਾਲ ਲਗਾਤਾਰ ਉਹ ਇਹਨਾਂ ਦੇ ਸੰਪਰਕ ਦੇ ਵਿੱਚ ਸਨ। ਗੱਲ ਕਰਾਂਗੇ, ਭਾਵੇਂ ਕਿ ਇਹ ਬੀਜੇਪੀ ਦੇ ਵਿੱਚ ਲੀਡਰ ਰਹੇ ਨੇ, ਪਰ ਐਜ਼ ਏ ਮਨੁੱਖ ਰਾਜੋਆਣਾ ਨੂੰ ਇਹ ਚੰਗਾ ਸਮਝਦੇ ਨੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਡੇਲੀ ਰਾਬਤਾ ਦਾ, ਜਿਨ੍ਹਾਂ ਨੇ ਅੱਜ ਇੱਕ ਬਹੁਤ ਹੀ ਜਵਲੰਤ ਵਿਸ਼ੇ ਦੇ ਉੱਤੇ ਔਰ ਭਖਦੇ ਵਿਸ਼ੇ ਦੇ ਉੱਤੇ ਅੱਜ ਮੇਰੇ ਨਾਲ ਗੱਲਬਾਤ ਕੀਤੀ ਹੈ।
ਡਾਕਟਰ ਸਾਹਿਬ, ਕਿਸ ਤਰ੍ਹਾਂ ਰਾਜੋਆਣਾ ਕਿਸ ਤਰ੍ਹਾਂ ਦੇ ਸੀਗੇ ਜਦੋਂ ਉਹ ਫਸੇ ਨਹੀਂ ਸੀ ਜਾਂ ਕਹਿ ਲਓ ਕਤਲਕਾਂਡ ਦੇ ਵਿੱਚ ਨਹੀਂ ਸੀ ਆਏ?
ਖੋਖਰ ਸਾਹਿਬ, ਮੈਂ ਤੁਹਾਨੂੰ ਪਿਛਲੇ ਤੀਹ ਸਾਲ ਜਾਂ ਉਸ ਤੋਂ ਪਹਿਲੋਂ ਦਾ ਪਿੱਛੇ ਲੈ ਜਾਣਾ ਚਾਹੁੰਦਾ। ਪਟਿਆਲੇ ਦੇ ਅੰਦਰ ਬਹੁਤ ਹੀ ਇੱਕ ਸੀਨੀਅਰ ਪੱਤਰਕਾਰ, ਵੈਟਰਨ ਜਰਨਲਿਸਟ ਸੀਗੇ ਭੂਸ਼ਣ ਸਰੱਦੀ ਜੀ, ਪੰਜਾਬ ਕੇਸਰੀ ਗਰੁੱਪ ਦੇ ਨਾਲ ਸੀਗਾ ਔਰ ਉਹਨਾਂ ਦਾ ਬਹੁਤ ਪਕੜ ਸੀ, ਕਿਉਂਕਿ ਅੱਜ ਤੋਂ ਤੀਹ ਸਾਲ ਪਹਿਲੋਂ ਜਾਂ ਪਲੱਸ ਤੀਹ, ਉਦੋਂ ਪੱਤਰਕਾਰਾਂ ਦੇ ਵੀ ਗਿਣੇ ਚੁਣੇ ਹੁੰਦੇ ਸੀਗੇ, ਜਿਵੇਂ ਤੁਹਾਡੀ ਪੰਜਾਬ ਕੇਸਰੀ ਹੋ ਗਈ, ਅਜੀਤ ਹੋ ਗਈ ਔਰ ਇੱਕ ਉਹਨਾਂ ਦਾ ਮਿਲਾਪ ਹੋ ਗਿਆ। ਉਸ ਸਮੇਂ ਦੇ ਅਖਬਾਰ ਸੀਗੇ, ਬੜੇ ਚੰਦ ਅਖਬਾਰ ਸੀਗੇ। ਤਾਂ ਭੂਸ਼ਣ ਜੀ ਉਹਨਾਂ ਦੇ ਵਿੱਚ ਬਹੁਤ ਹੀ ਉਹ ਸੀਗੇ ਔਰ ਉਹ ਇੱਕ ਭਿਆਨਕ ਸਮਾਂ ਸੀਗਾ। ਉਹ ਉਸ ਸਮੇਂ ਪਟਿਆਲੇ ਦੇ ਐਸ ਐਸ ਪੀ ਹੁੰਦੇ ਸੀਗੇ ਸਤੀਸ਼ ਸ਼ਰਮਾ ਜੀ, ਬਹੁਤ ਹੀ ਇੱਕ ਜੁਝਾਰੂ ਅਫਸਰ ਔਰ ਬਹੁਤ ਹੀ ਵਧੀਆ ਅਫਸਰ ਸੀਗੇ। ਔਰ ਉਹਨਾਂ ਦਾ ਜਿਹੜਾ ਆਪਣੇ ਇੰਨੇ ਮਾੜੇ ਸਮੇਂ ਦੇ ਅੰਦਰ, ਕਿਉਂਕਿ ਉਗਰਵਾਦ ਦਾ ਲੈ ਲਓ ਔਰ ਪੀਰੀਅਡ ਬੜਾ ਮਾੜਾ ਪੀਰੀਅਡ ਸੀਗਾ, ਲੇਕਿਨ ਸ਼ਰਮਾ ਜੀ ਜਿਹੜੇ ਐਸ ਐਸ ਟੀ ਸ਼ਰਮਾ ਜੀ ਸੀਗੇ, ਉਹ ਇੱਕ ਬਹੁਤ ਹੀ ਵਧੀਆ ਮੈਂ ਕਹਿ ਸਕਦਾ ਆਫੀਸਰ ਸੀ। ਉਹਨਾਂ ਦੇ ਹਰ ਪਾਰਟੀ ਦੇ ਵਿਅਕਤੀ ਦੇ ਨਾਲ ਅੱਛੇ ਸੰਬੰਧ ਸੀਗੇ। ਮੈਂ ਜਦੋਂ ਉਹਨਾਂ ਨੂੰ ਮਿਲਦਾ ਸੀ, ਮੇਰੇ ਕੋਲ ਉਸ ਟਾਈਮ ਸ਼ਾਇਦ ਆਰ ਐਸ ਐਸ ਦਾ ਕੰਮ ਸੀਗਾ ਔਰ ਬੀਜੇਪੀ ਦੇ ਵਿੱਚ ਤਾਂ ਮੇਰਾ ਖਿਆਲ ਮੈਂ ਬਾਅਦ ਦੇ ਵਿੱਚ ਹੀ ਆਇਆ, ਔਰ ਉਦੋਂ ਉਹਦੇ ਮੇਰੇ ਨਾਲ ਲਗਭਗ ਡਿਸਕਸ਼ਨ ਕਰਦੇ ਹੁੰਦੇ ਸੀਗੇ ਵੀ ਸਿਕਿਉਰਿਟੀ ਦੇ ਮਾਮਲੇ 'ਚ ਜਾਂ ਹੋਰ ਜਿਸ ਤਰ੍ਹਾਂ, ਕਿਉਂਕਿ ਅਸੀਂ ਲੋਕ ਪਿੰਡਾਂ ਤੱਕ ਔਰ ਸਾਡਾ ਪਹੁੰਚ ਸੀ ਔਰ ਸਾਡੀ ਆਮ, ਕਾਫੀ ਅਸੀਂ ਜੜ੍ਹ ਤੱਕ ਜੁੜੇ ਹੋਏ ਸੀਗੇ।
ਤੇ ਉਦੋਂ ਤੁਹਾਨੂੰ ਵੀ ਕੋਈ ਸਿਕਿਉਰਿਟੀ ਮਿਲੀ ਹੋਈ ਸੀ ਉਹਨਾਂ ਦਿਨਾਂ 'ਚ ਕਿ ਨਹੀਂ?
ਹਾਂ, ਮੇਰੇ ਕੋਲ ਸਿਕਿਉਰਿਟੀ ਸੀ। ਮੈਨੂੰ ਤਾਂ ਜਦੋਂ ਮੈਂ ਵਿਦਿਆਰਥੀ ਸੀਗਾ, ਮੈਂ ਜਦੋਂ ਕਾਲਜ ਦੇ ਵਿੱਚ ਪੜ੍ਹਦਾ ਸੀ, ਉਦੋਂ ਤੋਂ ਹੀ ਮੇਰੇ ਨਾਲ ਸਿਕਿਉਰਿਟੀ ਰਹੀ ਹੈ। ਔਰ ਕਿਉਂਕਿ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਦਾ ਮੈਂ ਹੋਲ ਟਾਈਮਰ ਰਿਹਾ, ਪੂਰਨਕਾਲਿਕ ਰਿਹਾ, ਔਰ ਪੰਜਾਬ ਦਾ ਮੈਂ ਮੰਤਰੀ ਰਿਹਾ, ਔਰ ਉਸ ਤੋਂ ਲੈ ਕੇ ਮੇਰੇ ਨਾਲ ਉਸ ਟਾਈਮ ਸੈਕਟਰੀ, ਮੰਤਰੀ ਮਾਨੇ ਪੰਜਾਬ ਸਰਕਾਰ ਦਾ ਮੰਤਰੀ ਨਹੀਂ ਤੁਸੀਂ ਚਲੋ ਕਰਿਆ, ਕਿਉਂਕਿ ਮੰਤਰੀ ਵਾ ਜਥੇਬੰਦੀ, ਕਿਉਂਕਿ ਮੰਤਰੀ ਬਣਨ ਵਾਸਤੇ ਹੋਰ ਟੈਕਸ ਨੇ ਔਰ ਪਾਰਟੀ ਦਾ ਔਰ ਸਮਾਜ ਦਾ ਔਰ ਭਲੇ ਦੇ ਕੰਮ ਕਰਨ ਵਾਲੇ ਹੋਰ ਟੈਕਸ ਨੇ।
ਮੰਤਰੀ ਮਤਲਬ ਕਾਹਦੇ? ਹਾਂ, ਜਾਣੀ ਜਥੇਬੰਦੀ ਦੇ ਮੰਤਰੀ। ਤੇ ਇਹ ਦੱਸੋ ਮੋਟੀ ਜਿਹੀ ਗੱਲ ਕਿ ਬਲਵੰਤ ਸਿੰਘ ਰਾਜੋਆਣਾ ਜਦੋਂ ਬੇਅੰਤ ਸਿੰਘ ਕਤਲਕਾਂਡ ਦੇ ਵਿੱਚ ਫਸ ਜਾਂਦੇ ਨੇ, ਇਹ ਗੱਲ ਸੁਣ ਕੇ ਤੁਹਾਨੂੰ ਕਿਵੇਂ ਲੱਗਿਆ ਅਚਾਨਕ ਕਿ ਉਹ ਬੰਦਾ ਕਿਵੇਂ ਦਾ ਸੀ ਤੇ ਕਿਵੇਂ ਦਾ ਹੋ ਗਿਆ?
ਮੈਂ ਤੁਹਾਡੇ ਉਹੀ ਗੱਲ ਧਿਆਨ ਚ ਲੈਣਾ ਚਾਹੁੰਦਾ ਕਿ ਮੇਰੀ ਸਤੀਸ਼ ਸ਼ਰਮਾ ਜੀ ਉਸ ਟਾਈਮ ਜਿਹੜੇ ਮੌਜੂਦਾ ਐਸ ਐਸ ਪੀ ਸੀਗੇ, ਉਹਨਾਂ ਦੇ ਨਾਲ ਗੱਲ ਹੋਈ। ਭੂਸ਼ਣ ਸਰਹੱਦੀ ਜੀ ਬਾਰੇ ਉਹ ਬੜੇ ਚਿੰਤਿਤ ਸੀਗੇ, ਕਿਉਂਕਿ ਮੈਂ ਅੰਡਰ ਸਿਕਿਉਰਿਟੀ ਸੀ, ਬਹੁਤ ਸਾਰੇ ਲੋਕ ਹੋਰ ਸੀਗੇ। ਭੂਸ਼ਣ ਸਰਹੱਦੀ ਜੀ ਕਹਿੰਦੇ ਸੀ ਕਿ ਮੇਰੇ ਪਰਿਵਾਰਿਕ ਮਾਹੌਲ ਐਸਾ ਹੈ ਕਿ ਮੈਂ ਸਿਕਿਉਰਿਟੀ ਨਹੀਂ ਲੈਣਾ ਚਾਹੁੰਦਾ। ਮੇਰੀਆਂ ਉਹਨਾਂ ਦੀਆਂ ਦੋ ਛੋਟੀਆਂ ਦੋਹਤੀਆਂ ਸੀਗੀਆਂ, ਉਹਨਾਂ ਦੀ ਬੇਟੀ।
ਜਿਹੜੇ ਪੰਜਾਬ ਕੇਸਰੀ ਗਰੁੱਪ ਦੇ ਰਿਪੋਰਟਰ ਸੀ ਉਹਨਾਂ ਦੇ ਨਾਲ,
ਜੀ ਜੀ ਭੂਸ਼ਣ ਪੰਜਾਬ ਕੇਸਰੀ ਦੇ ਜਿਹੜੇ ਰਿਪੋਰਟਰ ਸੀਗੇ, ਤੇ ਉਹਨਾਂ ਦੇ ਘਰ ਦੇ ਮਾਹੌਲ ਨੂੰ ਦੇਖ ਕੇ ਮੇਰੇ ਨਾਲ ਐਸ ਐਸ ਪੀ ਸਾਹਿਬ ਦੀ ਗੱਲ ਹੋਈ ਔਰ ਉਦੋਂ ਅਸੀਂ ਤੈਅ ਕੀਤਾ ਕਿ ਇਹਨਾਂ ਨੂੰ ਇੱਕ ਇੱਕ ਘਰੇਲੂ ਸ਼ਰੀਫ ਬੰਦਾ ਔਰ ਜਿਸ ਨੂੰ ਅਸੀਂ ਹਰ ਪੱਖੋਂ ਕਹਿ ਸਕੀਏ, ਘਰੇ ਬੱਚੀਆਂ ਵੀ ਸੀਗੀਆਂ ਘਰ ਦੇ ਅੰਦਰ, ਸ- ਸਹੀ ਕਿਰਦਾਰ ਦਾ ਬੰਦਾ ਇਹਨਾਂ ਨੂੰ ਦਿੱਤਾ ਜਾਏ।
ਸਹੀ ਕਿਰਦਾਰ ਦਾ ਬੰਦਾ।
ਔਰ ਅਸੀਂ ਇਹ ਵੀ ਤੈਅ ਕੀਤਾ ਕਿ ਇਹ ਯੂਨੀਫਾਰਮ ਨਹੀਂ ਪਾਏਗਾ। ਵੈਪਨ ਬਾਰੇ ਵੀ ਉਹਨਾਂ ਨੇ ਕਿਹਾ ਵੀ ਮੁਝੇ ਇਹ ਬ- ਕੋਈ ਵੈਪ ਉਹ ਬੜਾ ਵੈਪਨ ਨਹੀਂ ਚਾਹੀਏ। ਤਾਂ ਇਹਨਾਂ ਨੂੰ ਅਸੀਂ ਰਿਵਾਲਵਰ, ਕਾਰਬਾਈਨ ਜੋ ਵੀ ਉਸ ਸਮੇਂ ਉਸ ਸੀਗੀ, ਉਹ ਇਹਨਾਂ ਨੂੰ ਪ੍ਰੋਵਾਈਡ ਕਰਵਾਈ। ਔਰ ਸਤੀਸ਼ ਸ਼ਰਮਾ ਜੀ ਨੇ ਜਦੋਂ ਮੈਂ ਉਹਨਾਂ ਦੇ, ਮੈਂ ਲਗਭਗ ਡੇਲੀ ਉਹਨਾਂ ਨੂੰ ਸਵੇਰੇ ਸ਼ਾਮ ਮਿਲਦਾ ਸੀਗਾ ਭੂਸ਼ਣ ਜੀ ਨਾਲ, ਮੇਰਾ ਉਹਨਾਂ ਦੇ ਨਾਲ ਪਰਿਵਾਰਿਕ ਵਾਸਤਾ ਸੀਗਾ। ਤਾਂ ਉਹ ਜਦੋਂ ਮੈਂ ਗਿਆ ਇੱਕ ਦਿਨ ਦੇਖੇ ਤਾਂ ਮੈਨੂੰ ਇੱਕ ਬਹੁਤ ਹੀ ਅ, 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 ਨੌਜਵਾਨ ਜਿਨ੍ਹਾਂ ਦੀ ਹਾਈਟ ਬਹੁਤ ਲੰਬੀ ਸੀ, ਕਲੀਨ ਸ਼ੇਵ ਸੀਗੇ ਔਰ ਬਾਹਰ ਕੁਰਸੀ ਤੇ ਬੈਠੇ ਸੀਗੇ ਔਰ ਉਹਨਾਂ ਨੇ ਉਹ ਹੋਇਆ ਔਰ ਮੈਂ ਨਿਕਲ ਗਿਆ। ਲੇਕਿਨ ਅੰਦਰ ਜਾ ਕੇ ਮੈਨੂੰ ਭੂਸ਼ਣ ਸਰਹੱਦੀ ਜੀ ਨੇ ਦੱਸਿਆ ਕਿ ਬਈ ਇਸ ਤਰ੍ਹਾਂ ਕਰਕੇ ਆਪਕੀ ਉਹ ਆਪ ਹਟੇ ਨਹੀਂ ਔਰ ਮੇਰੇ ਕੋਲ ਆਪਨੇ ਸਿਕਿਉਰਿਟੀ ਦਿਲਵਾ ਦੀ। ਤਾਂ ਮੈਨੂੰ ਉਦੋਂ ਪਤਾ ਲੱਗਿਆ ਵੀ ਇਹਨਾਂ ਦਾ, ਮੈਂ ਕਿਹਾ ਭਈ ਕੀ ਨਾਮ ਹੈ ਇਹਨਾਂ ਦਾ? ਉਹਨਾਂ ਨੇ ਮੈਨੂੰ ਦੱਸਿਆ ਬਲਵੰਤ ਸਿੰਘ ਹੈ।
ਤੇ ਕਿਹੜੇ ਸੰਨ ਦੀ ਗੱਲ ਹੈ ਇਹ?
ਔਰ ਅਮ, ਸਨ ਖੋਖਰ ਸਾਹਿਬ,
ਤੇ ਮੈਨੂੰ ਲੱਗਦਾ ਪਚਾਨਵੇਂ 'ਚ ਤਾਂ ਕਾਂਡ ਕਰ ਦਿੰਦੇ ਆ, ਉਦੋਂ ਪਹਿਲਾਂ ਨੱਬੇ ਦੀ ਗੱਲ ਹੋਊ,
ਹਾਂ, ਮੈਂ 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 ਹੁਣ ਤਾਂ ਮਾਫੀ ਚਾਹੁੰਦਾ, ਮੈਨੂੰ ਸੰਨ ਯਾਦ ਨਹੀਂ ਹੈ।
ਨੱਬੇ ਇਕਾਨਵੇਂ ਦੀ ਗੱਲ ਹੋਊ।
ਤੇ ਇਹ ਉਦੋਂ ਮੈਂ ਤੁਹਾਨੂੰ ਕਹਿੰਦਾ ਤੀਹ ਪਲੱਸ ਦੇ ਵਿੱਚ ਆਪਾਂ ਪਿੱਛੇ ਗਏ ਹਾਂ। ਤਾਂ ਜਦੋਂ ਇੱਕ ਦਿਨ ਫਿਰ ਕੀ ਹੁੰਦਾ ਕਿ ਅਸੀਂ, ਮੈਂ ਵੀ ਅ, ਅ, ਸ਼ੁਰੂ ਅ, ਭਾਵੇਂ ਮੈਂ ਬਾਈ ਪ੍ਰੋਫੈਸ਼ਨ ਨਹੀਂ, ਲੇਕਿਨ ਜਰਨਲਿਜ਼ਮ ਮੇਰਾ ਇੱਕ ਹੋਬੀ ਰਹੀ ਹੈ। ਤਾਂ ਮੇਰਾ ਉਦੋਂ ਅ, ਸਾਡਾ ਇੱਕ ਅਖਬਾਰ ਸੀਗਾ ਜ- ਅ, ਉਸ ਟਾਈਮ ਜਦੋਂ ਅਸੀਂ ਅਖਬਾਰ ਕੱਢਦੇ ਸੀ ਰੋਜ਼ਾਨਾ ਗਰਜਦੀ ਸਵੇਰ ਦਾ ਔਰ ਗਰਜਦੀ ਸਵੇਰ ਦੇ ਟਾਈਟਲ ਨਾਲ ਪੰਜਾਬੀ ਹਿੰਦੀ 'ਚ, ਉਹਦੇ ਵਾਸਤੇ ਭੂਸ਼ਣ ਸਰਹੱਦੀ ਜੀ ਮੈਨੂੰ ਕੁਝ ਖਬਰਾਂ ਦੇ ਦਿੰਦੇ ਸੀਗੇ। ਇੱਕ ਦੋ ਹੋਰ ਸ਼ਹਿਰ ਦੇ ਅੰਦਰ ਹੁੰਦੇ ਸੀ ਉਸ ਟਾਈਮ, ਉਹ ਸਾਈਕਲੋ ਸਟਾਈਲ ਚੱਲਦੀ ਸੀ, ਉਹ ਕਿਹੜੀ ਟਾਈਪਿੰਗ ਚੱਲਦੀ ਹੁੰਦੀ ਸੀ, ਕੰਪਿਊਟਰ ਨਹੀਂ ਹੁੰਦੇ ਸੀਗੇ। ਤਾਂ ਮੈਨੂੰ ਬੜਾ ਅ, ਲੱਗਿਆ, ਇੱਕ ਦਿਨ ਮੈਂ ਦੇਖਿਆ ਕਿ ਰੈਗੂ ਬਲ ਬਲਵੰਤ ਸਿੰਘ ਜੀ ਉਦੋਂ ਰਾਜੋਆਣਾ ਐਸਾ ਕਰਕੇ ਨਹੀਂ ਸੀਗਾ, ਕੱਲਾ ਬਲਵੰਤ ਸਿੰਘ।
ਓਕੇ।
ਇਹਨਾਂ ਨੇ ਆਉਣਾ ਸਾਡੇ ਉੱਥੇ ਨੋਕ ਕਰਨਾ ਤੇ ਮੈਨੂੰ ਆ ਕੇ ਲਗਭਗ ਰੋਜ਼ ਇਹ ਇੱਕ ਪ੍ਰੈਸ ਨੋਟ ਦਿੰਦੇ ਸੀਗੇ ਔਰ ਮੈਂ ਕਹਿਣਾ ਕਿ
ਪ੍ਰੈਸ ਨੋਟ ਨਾ ਕਹੋ, ਬਣੀਆਂ ਬਣਾਈਆਂ ਖਬਰਾਂ ਕਹੋ। ਪ੍ਰੈਸ ਨੋਟ ਤਾਂ ਸਿਆਸੀ ਪਾਰਟੀਆਂ ਦਿੰਦੀਆਂ।
ਹਾਂ, ਉਹ ਪ੍ਰੈਸ ਨੋਟ ਦਾ, ਹਾਂ ਹਾਂ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਵੀ ਜੋ ਉਹਨਾਂ ਨੂੰ ਭੂਸ਼ਣ ਸਰਹੱਦੀ ਜੀ ਉਹਨਾਂ ਨੂੰ ਪਕੜਾਉਂਦੇ ਸੀ, ਇੱਕ ਮੈਨੂੰ ਸੀਗਾ, ਇੱਕ ਤੇ ਨਵੀਂ ਸਵੇਰ ਹੁੰਦੀ ਸੀ, ਕੋਹਲੀ ਹੁੰਦੇ ਸੀ, ਕੋਹਲੀ ਸਾਹਿਬ ਹੁੰਦੇ ਸੀ ਉਹਨਾਂ ਦੇ ਕੋਲ, ਔਰ ਉਸਦੇ ਮੇਰੇ ਕੋਲ ਮੇਰੇ ਉੱਥੇ ਆਫਿਸ ਦੇ ਵਿੱਚ ਅਨਾਰਦਾਨਾ ਚੌਂਕ ਦੇ ਵਿੱਚ ਉਹਨਾਂ ਨੇ ਆਉਣਾ ਔਰ ਮੈਂ ਉਹਨਾਂ ਨੂੰ ਕਈ ਵਾਰੀ ਕਹਿਣਾ ਵੀ ਭਾਈ ਤੂੰ ਪਾਣੀ ਪੀ ਲੈ ਜਾਂ ਤੂੰ ਚਾਹ ਪੀ ਲੈ ਜਾਂ ਰੁਕ ਜਾਓ। ਲੇਕਿਨ ਮੈਨੂੰ ਉਦੋਂ ਦੇਖਣਾ ਨੌਜਵਾਨ, ਇਹਨਾਂ ਦੀ ਹਾਈਟ ਇੰਨੀ ਸੀ, ਸਾਈਕਲ ਹੁੰਦੀ ਸੀ ਨਵੇਂ ਨਵਾਂ ਸਾਈਕਲ ਇਹਨਾਂ ਨੇ ਉਸ ਟਾਈਮ ਸਰਵਿਸ 'ਚ ਲਿੱਤਾ, ਪਹਿਲੋਂ ਲਿੱਤਾ, ਕਦੋਂ ਲਿੱਤਾ, ਸਾਈਕਲ ਦੇ ਉੱਤੇ ਹੀ ਖੜ੍ਹੇ ਖੜ੍ਹੇ ਇਹਨਾਂ ਨੇ ਮੇਰੇ ਨਾਲ ਦੋ ਮਿੰਟ ਚਾਰ ਮਿੰਟ ਜਦੋਂ ਵੀ ਹੋਣਾ ਸਾਡੀ ਵਿਸ਼ ਹੋਣੀ। ਔਰ ਬੜਾ ਇੱਕ ਨਹਾਇਤ ਜਿਹੜਾ ਬੰਦਾ ਘਰ 'ਚ ਰਵੇ, ਜਿਹੜਾ ਬੰਦਾ ਧੀਆਂ ਭੈਣਾਂ ਦੇ ਵਿੱਚ, ਔਰ ਸ਼ਰਮਾ ਜੀ ਨੇ ਵੀ ਐਸਾ ਸੋਚ ਕੇ ਰੱਖਿਆ।
ਹੂੰ।
ਤੇ
ਉਦੋਂ ਪਹਿਲਾਂ ਕਿੱਥੇ ਕਰਦੇ ਸੀ? ਜਦੋਂ ਭੂਸ਼ਣ ਸਰਹੱਦੀ ਨਾਲ ਗਨਮੈਨ ਸੀ, ਉਦੋਂ ਪਹਿਲਾਂ ਕਿੱਥੇ ਕੰਮ ਕਰਦੇ ਸੀ?
ਮੈਂ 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 ਉਹਦੇ ਵਿੱਚ ਨਹੀਂ ਆਉਂਦਾ, ਉਹ ਮੈਨੂੰ ਨਹੀਂ ਧਿਆਨ 'ਚ, ਕਿਉਂਕਿ ਮੇਰਾ ਤਾਂ ਇਹਨਾਂ ਦੇ ਨਾਲ ਹੋ ਗਿਆ ਵੀ ਠੀਕ ਹੈ ਗਨਮੈਨ ਹੈ, ਮੈਂ ਵੀ ਅੰਡਰ ਸਿਕਿਉਰਿਟੀ ਸੀ, ਮੇਰੇ ਕੋਲ ਵੀ ਗਨਮੈਨ ਸੀਗੇ। ਲੇਕਿਨ ਇਹਨਾਂ ਦਾ ਇੱਕ ਵਿਸ਼ੇਸ਼ ਸੀਗਾ ਕਿ ਯੂਨੀਫਾਰਮ ਨਹੀਂ ਪਾਉਣਾ, ਪੁਲਿਸ ਵਾਲਾ ਇਹਨਾਂ ਦਾ ਕੁਛ ਇਸ ਤਰੀਕੇ ਨਾਲ ਬੜਾ ਸ਼ਰੀਫ, ਔਰ ਜਿਵੇਂ ਇਹ ਕਹਿ ਦਈਏ ਵੀ ਨਵਾਂ ਮੁੰਡਾ, ਤੇ ਇਹਨਾਂ ਨੇ ਉੱਥੇ ਆਉਣਾ ਮਿਲਣਾ।
ਓਕੇ।
ਲੇਕਿਨ ਜਦੋਂ ਅਕਸਮਾਤ ਉਦੋਂ ਪਤਾ ਲੱਗਿਆ ਕਿ ਇਹ ਘਟਨਾ ਘਟੀ ਹੈ ਜਿਹੜੀ ਹੈ ਅਭੀ ਬੇਅੰਤ ਸਿੰਘ ਜੀ ਵਾਲੀ, ਔਰ ਉਦੋਂ ਪਤਾ ਲੱਗਿਆ ਔਰ ਭੂਸ਼ਣ ਸਰਹੱਦੀ ਜੀ ਦੇ ਉੱਤੇ ਰੇਡ ਹੋਈ ਪੁਲਿਸ ਦੀ, ਪੁਲਿਸ ਦੀ ਰੇਡ ਹੋਈ ਔਰ ਉਦੋਂ ਪਤਾ ਲੱਗਿਆ, ਸਾਨੂੰ ਪਤਾ ਲੱਗਿਆ ਵੀ ਬੜਾ ਹੜਕੰਪ ਮੱਚ ਗਿਆ ਵੀ ਉਹਦੇ 'ਚ ਇਹਨਾਂ ਦਾ ਨਾਮ ਆਇਆ।
ਬੇਅੰਤ ਸਿੰਘ ਵਾਲੀ। ਓਕੇ।
ਪਹਿਲੀ ਵਾਰ ਮੈਨੂੰ ਅਸੀਂ ਬੜਾ ਅਸੀਂ ਵੀ ਬੜਾ ਅਜੀਬ ਲੱਗੇ, ਹੈਰਾਨ ਹੋਏ ਵੀ ਇਹ ਯਾਰ ਸੱਚਾ ਹੈ ਕਿ ਝੂਠਾ ਹੈ।
ਹੈਰਾਨ ਹੋ।
ਤੇ ਉਹ ਅੱਜ ਤੱਕ ਮੇਰੇ ਮੈਨੂੰ ਨਹੀਂ ਕਦੀ ਮੈਂ ਉਹਨਾਂ ਨੂੰ ਉਸ ਤੋਂ ਬਾਅਦ ਮਿਲ ਨਹੀਂ ਸਕਿਆ ਮੈਂ, ਕਿਉਂਕਿ ਇਹ ਬੜਾ ਸੈਂਸਿਟਿਵ ਮਾਮਲਾ ਹੈ ਔਰ ਦੇਸ਼ ਦੀ ਦੇਸ਼ ਦੇ ਸਾਰੀ ਨੌਨ ਹੈ ਮਾਮਲਾ ਹੈ ਔਰ ਸੈਂਸਿਟਿਵ ਵੀ ਹੈ, ਔਰ ਇਹਦੇ 'ਚ ਕਈ ਕਈ ਤਰ੍ਹਾਂ ਦੇ ਕਿੰਤੂ ਪਰੰਤੂ ਵੀ ਨੇ। ਮੇਰੀ ਇੱਛਾ ਜ਼ਰੂਰ ਰਹੀ ਹੈ ਕਿ ਮੈਂ
ਪਰ ਇੱਕ ਜਦੋਂ ਬਲਵੰਤ ਸਿੰਘ ਰਾਜੋਆਣਾ ਪਕੜੇ ਗਏ ਨੇ, ਉਦੋਂ ਸਕੂਟਰ ਵੀ ਮਿਲਿਆ ਸੀ ਸ਼ਾਇਦ ਪਟਿਆਲੇ ਦੇ ਬੱਸ ਅੱਡੇ ਤੋਂ। ਉਦੋਂ ਸਾਰੇ ਹੈਰਾਨ ਹੋ ਗਏ ਸੀ ਕਿ ਇਹ ਜੋ ਜਗਬਾਣੀ ਵਾਲੇ ਪੱਤਰਕਾਰ ਨੇ ਉਹਨਾਂ ਦਾ ਗਨਮੈਨ ਇਹ ਕਿਵੇਂ ਕਾਂਡ ਕਰ ਸਕਦਾ। ਉਦੋਂ ਇੱਕ ਪਟਿਆਲੇ ਦੇ ਵਿੱਚ ਵੱਖਰੀ ਚਰਚਾ ਸੀ। ਇੱਕ ਦੋ ਮੁੰਡੇ ਹੋਰ ਪਟਿਆਲੇ ਦੇ ਸੀ, ਆਨੰਦ ਨਗਰ ਦੇ ਸ਼ਾਇਦ, ਉਹਦੇ ਘਰੇ ਵੀ ਛਾਪਾ ਪਿਆ। ਇੱਕ ਜਿਹੜਾ ਟੈਕਨੀਕਲ ਕੋਈ ਇੰਜੀਨੀਅਰ ਸੀ ਬੰਦਾ, ਕਾਫੀ ਬੰਦੇ ਪਟਿਆਲੇ ਦੇ ਸੀਗੇ ਦੋ ਚਾਰ ਉਹਨਾਂ ਦਿਨਾਂ 'ਚ।
ਜਦ ਦੇਖੋ ਮੈਂ ਤਾਂ ਇਹਨਾਂ ਨੂੰ ਸਾਈਕਲ 'ਤੇ ਦੇਖਿਆ, ਸਕੂਟਰ ਵੀ ਇਹਨਾਂ ਨੂੰ ਮੇਰਾ ਲੱਗਦਾ ਫਿਰ ਦੋ ਚਾਰ ਛੇ ਮਹੀਨੇ ਦੇ ਵਿੱਚ ਇਹਨਾਂ ਦੀ ਕੋਈ ਡਿਵੈਲਪਮੈਂਟ ਹੈ, ਸਕੂਟਰ ਕਦੋਂ ਆਇਆ।
ਹੂੰ।
ਮੈਂ ਤਾਂ ਇਹਨਾਂ ਨੂੰ ਤੁਹਾਨੂੰ ਦੱਸ ਰਿਹਾ ਨਵਾਂ ਸਾਈਕਲ ਮੇਰੇ ਬਿਲਕੁਲ ਮੈਮਰੀ 'ਚ ਹੈ, ਜਾਂ ਉਹ ਹੀਰੋ ਸੀ ਜਾਂ ਐਟਲਸ, ਉਸ ਟਾਈਮ ਦੋ ਸਾਈਕਲ ਚੱਲਦੇ ਸੀ।
ਨਹੀਂ, ਤੁਹਾਨੂੰ ਯਕੀਨ ਆ ਗਿਆ ਸੀ ਕਿ ਬਾਕੀ ਇਹ ਬਲਵੰਤ ਸਿੰਘ ਰਾਜੋਆਣਾ ਦਾ ਕੰਮ ਹੋ ਸਕਦਾ?
ਮੈਂ ਮੈਂ ਤਾਂ ਖੋਖਰ ਸਾਹਿਬ ਅੱਜ ਵੀ ਮੈਂ ਆਪਣੇ ਕਈ ਸੀਨੀਅਰ ਜਰਨਲਿਸਟ ਹੋਰ ਵੀ ਨੇ, ਔਰ ਜਿਸ ਤਰ੍ਹਾਂ ਤੁਸੀਂ ਹੈਗੇ ਹੋ, ਮੈਂ ਕਈ ਵਾਰੀ ਚਰਚਾ ਕਰਦਾ ਤਾਂ ਮੈਂ ਕਹਿੰਦਾ ਕਿ ਵੀ ਮੈਂ ਤਾਂ ਚਾਹੁੰਦਾ ਕਿ ਕਦੀ ਮੈਨੂੰ ਕਿਸੇ ਤਰੀਕੇ ਨਾਲ ਮੈਂ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਉਹ ਪੁਰਾਣੀ ਯਾਦ ਕਰਾਵਾਂ ਵੀ what happened, ਵੀ ਇਹ ਸਾਰਾ ਕੁਝ ਕਿਵੇਂ ਹੋਇਆ। ਕਿਉਂਕਿ ਜਿਹੜਾ ਉਹਨਾਂ ਦੀ ਦਿੱਖ ਸੀਗੀ, ਜਿਹੜੀ ਉਹਨਾਂ ਦੀ ਸੋਚ ਸੀਗੀ, ਜਿਹੜੀ ਉਹਨਾਂ ਨੂੰ ਇੱਕ ਐਸ ਐਸ ਪੀ ਇੱਕ ਕਾਂਸਟੇਬਲ ਨੂੰ ਭੇਜਦਾ, ਅੱਜ ਵੀ ਤੁਸੀਂ ਦੇਖ ਲਓ ਜਿਹੜੇ ਪੁਲਿਸ ਅਫੀਸਰ ਨੇ, ਜਿਹੜੇ ਵਧੀਆ ਪੁਲਿਸ ਅਫੀਸਰ ਨੇ, ਉਹ ਸਿਕਿਉਰਿਟੀ ਦੇ ਮਾਮਲੇ 'ਚ ਜਾਂ ਇਹ ਜਿਹੜੀਆਂ ਕਨਫੀਡੈਂਸ਼ੀਅਲ ਚੀਜ਼ਾਂ ਹੁੰਦੀਆਂ ਨੇ, ਉਹਦੇ 'ਚ ਬੜੇ ਚੁਣਵੇਂ ਬੰਦੇ ਰੱਖਦੀਆਂ ਨੇ। ਸਤੀਸ਼ ਸ਼ਰਮਾ ਜੀ ਦਾ ਬੰਦਾ ਚੁਣਿਆ ਹੋਇਆ ਔਰ ਉਹਦੇ ਵਿੱਚ ਕਿਵੇਂ ਬਲਵੰਤ ਰਾਜੋਆਣਾ ਇਸ ਦੇ ਵਿੱਚ, ਰਾਜੋਆਣਾ ਤਾਂ ਹੁਣ ਜੁੜਿਆ, ਬਲਵੰਤ ਸਿੰਘ ਕਿਵੇਂ ਹੋ ਗਿਆ? ਤੇ ਇਹ ਇੱਕ ਅੱਜ ਵੀ ਮੈਨੂੰ ਤਾਂ ਜਦ ਤੱਕ ਮੈਂ ਕਦੀ ਉਹਨਾਂ ਨੂੰ ਕਦੀ ਮੌਕਾ ਮਿਲੇ ਮਿਲਾਂ ਤਾਂ ਮੈਨੂੰ ਕਹਿ, ਮੈਂ ਆਪਣੇ ਸ਼ਬਦੋਂ ਨਹੀਂ ਕਹਿ ਸਕਦਾ ਵੀ ਇਹ what happen, ਵੀ ਕਿਵੇਂ ਹੋਇਆ।
ਪਰ ਜਿਹੜੇ ਸਾਊਪਣਾ, ਸ਼ਰੀਫਪਣਾ ਉਹਨਾਂ ਦਾ ਤੁਹਾਡੇ ਅੱਜ ਵੀ ਯਾਦ ਹੈ?
ਮੈਨੂੰ ਤਾਂ ਹੁਣ ਵੀ ਲੱਗਦਾ, ਮੈਂ ਦੇਖੋ ਜਿਵੇਂ ਅੱਜ ਗੱਲ ਹੁੰਦੀ ਰਹਿੰਦੀ ਹੈ, ਅਸੀਂ ਪੰਜਾਬੀ ਹਾਂ, ਸਾਨੂੰ ਰੋਜ਼ ਦੀ ਨਿੱਤ ਖਬਰ ਮਿਲਦੀ ਰਹਿੰਦੀ ਹੈ। ਤੁਸੀਂ ਦੇਖੋ ਤੀਹ ਸਾਲ ਦੇ ਵਿੱਚ ਹੈ, ਮੈਂ ਕੋਈ ਉਹਨਾਂ ਦੇ ਫੇਵਰ ਦੀ ਜਾਂ ਡਿਸਫੇਵਰ ਦੀ ਗੱਲ ਨਹੀਂ ਕਰ ਰਿਹਾ, ਤੀਹ ਸਾਲ ਦੇ ਅੰਦਰ ਉਸ ਉਹਨਾਂ ਦੇ ਉੱਤੇ ਅੱਜ ਵੀ ਕੋਈ ਮੇਰਾ ਖਿਆਲ ਕਿਸੇ ਤਰ੍ਹਾਂ ਦਾ ਕੋਈ ਆਪਾਂ ਕਹਿ ਨਹੀਂ ਸਕਦੇ ਕਿ ਉਹਨਾਂ ਦੀ ਕੋਈ ਕੰਪਲੇਂਟ ਹੋਵੇ, ਉਹਨਾਂ ਦਾ ਕੋਈ ਕਿਰਦਾਰ ਦਾ ਕੋਈ ਹੋਵੇ, ਉਹਨਾਂ ਨੇ ਕੋਈ ਐਂਟੀ ਨੈਸ਼ਨਲ ਐਸਾ ਕੁਛ। ਠੀਕ ਹੈ, ਉਹਨਾਂ ਨੇ ਜੋ ਘਟਨਾ ਹੋਈ ਹੈ, ਜੋ ਹੈ ਉਹ ਕੋਰਟ ਅਦਾਲਤਾਂ ਦੇ ਮਾਮਲੇ ਨੇ, ਆਪਾਂ ਉਹਨਾਂ 'ਚ ਨਹੀਂ ਜਾਂਦੇ। ਮੇਰੇ ਧਿਆਨ 'ਚ ਤਾਂ ਨਹੀਂ ਹੈ ਕਿ ਅੱਜ ਤੱਕ ਉਹਨਾਂ ਦੇ ਬਾਰੇ ਕੋਈ ਇਸ ਤਰੀਕੇ ਦੀ ਕੋਈ ਬਹੁਤ ਵੱਡੀ ਆਈ ਹੋਵੇ ਵੀ ਨਹੀਂ ਜੀ ਇਹ ਇਸ ਤਰ੍ਹਾਂ ਦਾ ਬੰਦਾ ਖਤਰਨਾਕ ਹੈ।
ਸ਼ਾਇਦ ਜਿਹੜੀ ਉਹਨਾਂ ਦੀ ਸ਼ਰਾਫਤ ਸੀ, ਸਾਊਪਣਾ ਸੀ, ਉਹੀ ਕਾਰਨ ਆ ਕਿ ਉਹਨਾਂ ਨੂੰ ਫਾਂਸੀ ਦੇ ਫੰ ਫੰਦੇ ਤੋਂ ਉਸਨੇ ਦੂਰ ਰੱਖਿਆ, ਕਿਉਂਕਿ ਸਰਕਾਰਾਂ ਨੇ ਅਚਾਨਕ ਫੈਸਲਾ ਕੀਤਾ ਕਿ ਫਾਂਸੀ ਨਹੀਂ ਦੇ ਸਕਦੇ। ਪਟਿਆਲੇ ਦੀ ਗੱਲ ਆ ਦੋ ਹਜ਼ਾਰ ਬਾਰਾਂ ਦੀ, ਜਲਾਦ ਹੈ ਨਹੀਂ ਸੀ, ਜੇਲਰ ਨੇ ਜੇਲ੍ਹ ਸੁਪਰਡੈਂਟ ਨੇ ਕਹਿ ਦਿੱਤਾ ਸੀ ਕਿ ਮੈਂ ਅਸਤੀਫਾ ਦੇ ਦੂੰ, ਫਾਂਸੀ ਨਹੀਂ ਦੇਵਾਂਗਾ। ਅੱਜ ਦੀ ਡੇਟ 'ਚ ਵੀ ਸਰਕਾਰ ਫੈਸਲਾ ਲੈਣੋਂ ਝਿਜਕ ਰਹੀ ਆ। ਕਿਤੇ ਨਾ ਕਿਤੇ ਉਹ ਬੰਦੇ ਦਾ ਜਿਹੜਾ ਸਾਊਪਣੇ ਵਾਲਾ ਸੁਭਾਅ, ਉਹ ਵੀ ਬੰਦੇ ਨੂੰ ਬਚਾ ਸਕਦਾ ਮੈਨੂੰ ਲੱਗਦਾ।
ਦੇਖੋ, ਮੈਂ ਤਾਂ ਅੱਜ ਵੀ ਤੁਹਾਨੂੰ ਕਹਿ ਰਿਹਾ ਔਰ ਮੈਂ ਇਨ ਰਿਕਾਰਡ ਕਹਿ ਰਿਹਾ, ਮੈਨੂੰ ਤੁਸੀਂ ਵੀ ਦੱਸ ਸਕਦੇ ਹੋ ਵੀ ਅੱਜ ਤੱਕ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦੇ ਵਿੱਚ ਕਿਸੇ ਤਰੀਕੇ ਦੀ ਉਹਨਾਂ ਦੀ ਕੋਈ ਹਾਵ ਭਾਵ ਚਾਲ ਚੱਲਣ ਕਿਸੇ ਤਰ੍ਹਾਂ ਦੇ ਵੀ ਆ, ਕਿਉਂਕਿ ਬੜੇ ਤੁਸੀਂ ਦੇਖੋ ਜੇ
ਨਹੀਂ, ਪਰ ਬੰਦੇ ਨੇ ਦੇਖੋ ਉਹਨਾਂ ਨੇ ਅਪੀਲ ਵੀ ਨਹੀਂ ਕੀਤੀ ਕਿ ਮੇਰੀ ਜਿਹੜੀ ਫਾਂਸੀ ਦੀ ਸਜ਼ਾ ਉਹ ਉਮਰ ਕੈਦ ਦੇ ਵਿੱਚ ਬਦਲ ਦੇਵੋ। ਇਹ ਵੀ ਆਪਣੇ ਆਪ 'ਚ ਇੱਕ ਵੱਡੀ ਗੱਲ ਆ, ਇੱਕ ਯੋਧਿਆਂ ਵਾਲੀ ਗੱਲ ਆ, ਜੁਝਾਰੂਪਣ ਵਾਲੀ ਗੱਲ ਆ। ਦੋਨੇ ਗੱਲਾਂ ਨੇ, ਇੱਕ ਪਾਸੇ ਸਾਊਪਣਾ ਸ਼ਰੀਫਪਣਾ, ਇੱਕ ਪਾਸੇ ਯੋਧਿਆਂ ਵਾਲੀ ਗੱਲ।
ਇਹ ਤਾਂ ਇਹ ਦੇਖੋ ਇਹ ਤਾਂ ਹੈ ਹੀ ਹੈ। ਇਹ ਇਹ ਇੱਕ ਇੱਕ ਦੇਖੋ ਹਰੇਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ, ਚੰਗਾ ਤਾਂ ਮਾੜਾ। ਆਪਾਂ ਕੋ- ਕੋਈ ਇਸ ਨੂੰ ਚੰਗਾ ਲੈ ਲੇ, ਕੋਈ ਇਸ ਨੂੰ ਮਾੜਾ ਲੈ ਲੇ। ਆਹ ਗੱਲ ਤਾਂ ਸਪਸ਼ਟ ਹੈ ਵੀ ਜਿਹੜੀ ਗੱਲ ਉਹਨਾਂ ਨੇ ਹੁਣ ਵੀ ਮੈਨੂੰ ਲੱਗਦਾ ਕਿ ਥੋੜ੍ਹੇ ਦਿਨ ਪਹਿਲਾਂ ਮੈਂ ਦੇਖ ਰਿਹਾ ਸੀਗਾ ਆਪਣੀਆਂ ਅਖਬਾਰਾਂ ਵਗੈਰਾ ਦੇ ਵਿੱਚ, ਉਹ ਜਦੋਂ ਆਪਣੇ ਡੈਂਟਲ ਵਿੰਗ ਦੇ ਵਿੱਚ ਗਏ ਨੇ, ਉਦੋਂ ਵੀ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਬਈ ਨਿਬੇੜੋ ਮਾਮਲਾ, ਫੈਸਲਾ ਕਰੋ, ਵੀ ਕੋਈ ਉਹਦੇ 'ਚ ਆਹ ਨਹੀਂ ਹੈਗਾ ਕਿ ਮੈਨੂੰ ਮਾਫ ਕਰ ਦਿਓ ਜਾਂ ਮੈਨੂੰ ਤੁਸੀਂ
ਫੈਸਲਾ ਕਰੋ। ਹੂੰ
ਟੰਗ ਦਿਓ। ਐਸਾ ਇਹ ਵੀ ਠੀਕ ਹੈ ਤੁਹਾਡੇ 'ਚ ਨਿਰਣਾ। ਮੇਰੀ ਵੀ ਮੈਂ ਇੱਕ ਗੱਲ ਇਨਸਾਨੀਅਤ ਦੇ ਨਾਤੇ ਆਉਂਦੀ ਹੈ ਕਿ ਜਦ ਅਸੀਂ ਹੁਣ ਇੱਕ ਇੱਕ ਵਿਵਾਦਤ ਬਾਬਾ ਜੀ ਨੇ, ਉਹਨਾਂ ਬਾਰੇ ਬੜੀ ਆਮ ਆਉਂਦੀ ਹੈ ਕਿ ਕੋਈ ਇਲੈਕਸ਼ਨ ਹੁੰਦੀ ਹੈ ਤਾਂ ਉਹਨਾਂ ਨੂੰ ਚਾਲੀ ਦਿਨ ਦੀ ਪਰੋਲ ਮਿਲ ਜਾਂਦੀ ਹੈ, ਔਰ ਅੰਕੜੇ ਇਹ ਦੱਸਦੇ ਨੇ, ਮੈਂ ਬਿਲਕੁਲ ਅੰਕੜਿਆਂ ਦੇ ਵਿੱਚ ਨਹੀਂ ਜਾਂਦਾ, ਲੇਕਿਨ ਉਹ ਤਾਂ ਅੱਜ ਤਾਂ ਅੱਜ
ਹੂੰ ਸਾਲ 'ਚ ਚਾਰ ਪੰਜ ਵਾਰੀ ਮਿਲ ਜਾਂਦੀ ਹੈ।
ਉਹ ਉਹਨਾਂ ਦਾ ਇਲੈਕਸ਼ਨ ਵਾਸਤੇ ਤਾਂ ਉਹਨਾਂ ਦਾ ਮਾਨੇ ਕੋਟਾ ਫਿਕਸ ਹੀ ਹੈ, ਲੇਕਿਨ ਦੂਸਰਾ ਉਹਨਾਂ ਦਾ ਕੋਟਾ ਇਹ ਫਿਕਸ ਹੈ ਕਿ ਕਹਿੰਦੇ ਜਿੰਨੀ ਉਹਨਾਂ ਦੀ ਜੇਲ੍ਹ ਹੈ ਉਸ ਤੋਂ ਵੱਧ ਉਹਨਾਂ ਨੂੰ, ਜਿੰਨੇ ਮਹੀਨਿਆਂ ਦੀ ਉਹਨਾਂ ਦੀ ਜੇਲ੍ਹ ਹੋ ਚੁੱਕੀ ਉਸ ਤੋਂ ਵੱਧ ਉਹਨਾਂ ਨੂੰ ਪਰੋਲ ਉਹਨੇ ਉਹਦੇ 'ਚ ਪਰੋਲ ਉਹਨਾਂ ਨੂੰ ਮਿਲ ਚੁੱਕੀ ਹੈ। ਤਾਂ ਸਾਡੇ ਜਿਹੜੇ ਦੋਹਰੇ ਮਾਪਦੰਡ ਨੇ ਔਰ ਇਹ ਗਲਤ ਨੇ। ਔਰ ਪੰਜਾਬ ਦੇ ਵਾਸਤੇ ਵੈਸੇ ਵੀ ਪੰਜਾਬ ਨੂੰ ਇੱਕ ਸੈਂਸਟਿਵ ਸਟੇਟ ਮੰਨਿਆ ਜਾਂਦਾ। ਅੱਜ ਵੀ ਪੰਜਾਬ ਨੂੰ ਆਪਾਂ ਕੰਟਰੋਵਰਸ਼ੀਅਲ ਬਣਾਇਆ ਹੋਇਆ। ਪੰਜਾਬ ਕੰਟਰੋਵਰਸ਼ੀਅਲ ਨਹੀਂ ਹੈ, ਪੰਜਾਬ ਨੂੰ ਕੰਟਰੋਵਰਸ਼ੀਅਲ ਕੀਤਾ ਗਿਆ। ਕਦੀ ਨਸ਼ੇ 'ਚ ਕਰ ਲਿਆ ਜੀ, ਕਦੀ ਤੁਸੀਂ ਉਹਦੇ 'ਚ ਉਗਰਵਾਦ 'ਚ ਕਰ ਲਿਆ ਜੀ। ਜਦੋਂ ਅੱਜ ਅੱਜ ਇਹ ਜਿਹੜਾ ਮੁੱਦਾ ਹੈਗਾ, ਜਦ ਅਸੀਂ ਹੋਰ ਕਹਿ ਸਕਦੇ ਹਾਂ ਕਿ ਜਿਹੜੇ ਵੀ ਜਿਹੜੇ ਬੰਦੇ ਅੱਜ ਇੱਕ ਵਿਸ਼ਾ ਚੱਲਦਾ ਕਿ ਬੰਦੀ ਸਿੰਘ, ਠੀਕ ਹੈ, ਉਹਨਾਂ ਨੇ ਕੋਈ ਕ੍ਰਾਈਮ ਕੀਤਾ, ਕ੍ਰਾਈਮ ਕੀਤਾ, ਉਹਦੀ ਸਜ਼ਾ ਦਿਓ। ਸਜ਼ਾ ਵੀ ਤੁਸੀਂ ਦੇ ਦਿੱਤੀ। ਸਜ਼ਾ ਦੇਣ ਤੋਂ ਬਾਅਦ ਵੀ ਜੇ ਅਸੀਂ ਉਸ 'ਤੇ ਕੋਈ ਕਿਸੇ ਤੇ ਵੀ, ਮੈਂ ਮੈਂ ਕਿਸੇ ਦੇ ਪੱਖ 'ਚ ਨਹੀਂ ਬੋਲ ਰਿਹਾ, ਮੈਂ ਕਿਸੇ ਦੇ ਖਿਲਾਫ 'ਚ ਨਹੀਂ ਬੋਲ ਰਿਹਾ, ਮੈਂ ਇਹ ਕਹਿੰਦਾ ਕਾਨੂੰਨ ਇਹ ਕਹਿੰਦਾ ਕਿ ਜੇ ਕਿਸੇ ਨੇ ਗਲਤ ਕੰਮ ਕੀਤਾ ਤਾਂ ਉਹਨੂੰ ਉਹਦੀ ਸਜ਼ਾ ਦਿੱਤੀ ਜਾਏ।
ਠੀਕ ਹੈ ਡਾਕਟਰ ਸਾਹਿਬ, ਤੁਸੀਂ ਪਟਿਆਲੇ ਦੇ ਵਾਸੀ ਹੋ। ਪਟਿਆਲੇ ਸ਼ਾਇਦ ਤੁਹਾਡੇ ਏਰੀਆ ਉਹ ਹੈ ਜਿੱਥੇ ਪਹਿਲਾਂ ਅੱਤਵਾਦ ਵੇਲੇ ਜਾਂ ਖਾੜਕੂਵਾਦ ਵੇਲੇ ਥੋੜ੍ਹਾ ਘਟਨਾਵਾਂ ਵਾਪਰਦੀਆਂ ਸੀ। ਤੁਸੀਂ ਵਿਦਿਆਰਥੀ ਜਥੇਬੰਦੀ 'ਚ ਰਹੇ ਜੋ ਬੀਜੇਪੀ ਦਾ ਇੱਕ ਵਿੰਗ ਸੀਗਾ। ਤੁਹਾਡੇ 'ਤੇ ਕੋਈ ਹਮਲੇ ਦੀ ਕੋਸ਼ਿਸ਼ ਕੀਤੀ ਕਿਸੇ ਨੇ ਉਹਨਾਂ ਦਿਨਾਂ ਦੌਰਾਨ ਕਦੇ?
ਐਸਾ ਹੈ, ਹਮਲੇ ਬਾਰੇ ਤਾਂ ਦੇਖੋ ਅੱਜ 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 ਵੀ ਅਸੀਂ ਕਹਿ ਰਹੇ ਹਾਂ, ਮੈਂ ਕੰਮ ਕੀਤਾ ਵਿਦਿਆਰਥੀ ਕਾਲ ਤੋਂ ਲੈ ਕੇ ਹੁਣ ਤੱਕ ਕੀਤਾ, ਪਰ ਹਮਲੇ ਬਾਰੇ ਤਾਂ ਤੁਸੀਂ ਦੱਸੋ, ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਉਹਨਾਂ ਬਾਰੇ ਕੁਝ ਤੁਸੀਂ ਕਹਿ ਨਹੀਂ ਸਕਦੇ।
ਕੁਝ ਵੀ
ਅੱਜ ਅਸੀਂ ਅੱਜ ਅਸੀਂ ਚੰਡੀਗੜ੍ਹ ਬੈਠੇ ਹਾਂ ਤਾਂ ਘੰਟੇ ਬਾਅਦ ਕੀ ਹੋ ਜੇ। ਪੰਜਾਬ ਦੇ ਬਹੁਤ ਹੀ ਸੁਖਾਵੇਂ ਹਾਲਾਤ ਨਹੀਂ।
ਨਹੀਂ, ਉਹ ਅੱਜ ਦੀ ਗੱਲ ਕਰਨ ਲੱਗੇ, ਮੈਂ ਪੁਰਾਣੇ ਸਮੇਂ ਦੀ ਗੱਲ ਕਰਦਾ, ਉਦੋਂ ਤੁਹਾਡਾ ਮਤਲਬ ਬਚਾਅ ਹੀ ਰਿਹਾ।
ਬਹੁਤ ਜ਼ਿਆਦਾ ਸੈਂਸਿਟਿਵ ਸੀਗਾ ਉਦੋਂ, ਸੀ ਆਰ ਪੀ ਔਰ ਮਿਲਟਰੀ ਦੇ ਵਿੱਚ ਸੀਗਾ, ਔਰ ਮੈਂ ਉਦੋਂ ਬੱਸ ਦੇ ਵਿੱਚ ਘੁੰਮਦਾ ਹੁੰਦਾ ਸੀ, ਮੈਨੂੰ ਪਤਾ ਹੈ। ਔਰ ਉਸ ਟਾਈਮ ਮੈਂ ਹੁਣ ਮੈਂ ਪ੍ਰੋਫੈਸ਼ਨ ਕਰਕੇ, ਕਿਉਂਕਿ ਮੈਂ ਬਾਈ ਪ੍ਰੋਫੈਸ਼ਨ ਡਾਕਟਰ ਹਾਂ, ਤਾਂ ਮੈਨੂੰ ਆਪਣੇ ਡਰੈਸ 'ਚ ਆਉਣਾ ਪੈਂਦਾ, ਨਹੀਂ ਤਾਂ ਪਹਿਲਾਂ ਮੈਂ ਆਪਣੀ ਦਾੜ੍ਹੀ ਖੁੱਲ੍ਹੀ ਰੱਖਦਾ ਸੀਗਾ ਔਰ ਉਸ ਰੂਪ 'ਚ ਨਿਕਲਦਾ ਸੀਗਾ ਔਰ ਜਾਂਚ ਪੜਤਾਲ ਹੁੰਦੀ ਸੀ ਬੱਸਾਂ ਦੇ ਵਿੱਚ, ਤੁਹਾਨੂੰ ਪਤਾ ਉਸ ਟਾਈਮ ਸੀ ਆਰ ਪੀ ਔਰ ਨੈਚੁਰਲੀ ਹੈ।
ਤੇ ਤੁਹਾਨੂੰ ਦੂਜੇ ਸਮਝ ਲੈਂਦੇ ਸੀ ਫਿਰ ਇਹ।
ਜਦੋਂ ਜਦੋਂ ਮੈਂ ਇੱਕ ਮੈਂ ਇੱਕ ਸਿੱਖ ਪਰਿਵਾਰ ਤੋਂ ਹਾਂ ਤਾਂ ਸਿੱਖ ਪਰਿਵਾਰ ਮੈਂ ਦਾੜ੍ਹੀ ਖੁੱਲ੍ਹੀ ਰੱਖਦਾ ਸੀਗਾ, ਅਤੇ ਉਹ ਤਾਂ ਹੁਣ ਇਹ ਪੈਂਟ ਵਾਲੀ ਵੈਸੇ ਕੁੜਤਾ ਪਜਾਮੇ ਵੀ ਉਦੋਂ ਪਾਉਣਾ, ਔਰ ਸੀ ਆਰ ਪੀ ਔਰ ਬੀ ਐਸ ਐਫ ਉਦੋਂ ਚੱਲਦੀ। ਪੰਜਾਬ ਦੇ ਬਾਰੇ ਕੁਛ ਵੀ ਨਹੀਂ, ਅੱਜ ਵੀ ਪੰਜਾਬ ਦੇ ਅੰਦਰ ਮਾੜੀ ਰਾਜਨੀਤੀ ਭਾਰੀ ਹੈ। ਜਿਨ੍ਹਾਂ ਨੂੰ ਸਿਕਿਉਰਿਟੀ, ਜਿਨ੍ਹਾਂ ਨੂੰ ਰੱਖਿਆ ਜਾਂ ਜਿਨ੍ਹਾਂ ਦੇ ਨਾਲ ਇਨਸਾਫ ਹੋਣਾ ਚਾਹੀਦਾ, ਉਹਨਾਂ ਨੂੰ ਅੱਜ ਵੀ ਨਹੀਂ ਮਿਲ ਰਿਹਾ। ਇਹ ਇਹ
ਤੇ ਵੈਸੇ ਰਾਜੋਆਣਾ ਮਾਮਲੇ ਤੇ ਕੀ ਲੱਗਦਾ ਕਿ ਤੀਹ ਸਾਲ ਬੰਦਾ ਜਿਹੜਾ ਸਜ਼ਾ ਭੁਗਤ ਗਿਆ ਉਹਨੂੰ ਰਿਹਾ ਕਰ ਦੇਣਾ ਚਾਹੀਦਾ? ਮੈਨੂੰ ਤਾਂ ਲੱਗਦਾ ਸਰਕਾਰ ਨੂੰ ਠੋਸ ਕਦਮ ਉਠਾਉਣੇ ਚਾਹੀਦੇ।
ਸਰਕਾਰ ਨੂੰ ਬਿਲਕੁਲ ਠੋਸ ਕਦਮ ਉਠਾਉਣੇ ਚਾਹੀਦੇ ਨੇ ਔਰ ਟਰਾਇਲ ਕਰਨੀ ਚਾਹੀਦੀ ਹੈ। ਜਿਵੇਂ ਇੱਕ ਉਹ ਮੇਰਾ ਖਿਆਲ ਪ੍ਰੋਫੈਸਰ ਭੁੱਲਰ ਨੇ ਸ਼ਾਇਦ, ਦਵਿੰਦਰਪਾਲ ਸਰ ਭੁੱਲਰ, ਉਹਨਾਂ ਦੀ ਹੈਲਥ ਦੇ ਉੱਤੇ ਜਾਂ ਜਿਸ ਦੇ ਉੱਤੇ।
ਦਵਿੰਦਰਪਾਲ ਸਿੰਘ ਭੁੱਲਰ, ਉਹ ਤਾਂ ਬੀਜੇਪੀ ਦੇ ਆਗੂ ਨੇ ਆਰਪੀ ਸਿੰਘ ਨੇ ਵੀ ਕਿਹਾ ਕਿ ਮੈਂ ਦੀਵਾਲੀ ਨਹੀਂ ਮਨਾਵਾਂਗਾ ਜਦੋਂ ਤੱਕ ਬੰਦੀ ਸਿੰਘ ਰਿਹਾ ਨਹੀਂ ਕੀਤੇ ਜਾਂਦੇ। ਦਿੱਲੀ ਦੀ ਮੁੱਖ ਮੰਤਰੀ ਤੱਕ ਵੀ ਉਹਨਾਂ ਨੇ ਪਹੁੰਚ ਕੀਤੀ ਆ, ਕਿਉਂਕਿ ਦਿੱਲੀ ਦਾ ਜਿਹੜਾ ਸਰਕਾਰ ਦਾ ਬੋਰਡ ਆ ਉਹਨੇ ਫੈਸਲੇ ਲੈਣੇ ਹੁੰਦੇ ਆ। ਭੁੱਲਰ ਮਾਮਲਾ ਵੀ ਲਟਕਿਆ ਹੋਇਆ, ਕੇਜਰੀਵਾਲ ਨੇ ਸਰਕਾਰ ਨੇ ਪ੍ਰਵਾਨਗੀ ਨਹੀਂ ਸੀ ਦਿੱਤੀ ਭੁੱਲਰ ਮਾਮਲੇ 'ਚ।
ਦੇਖੋ ਕੇਜਰੀਵਾਲ ਸਾਹਿਬ ਕੀ ਕਰਦੇ ਨੇ, ਕੇਜਰੀਵਾਲ ਸਾਹਿਬ ਨੂੰ ਪੰਜਾਬੀਆਂ ਦੇ ਸਿਰ ਦੇ ਉੱਤੇ ਬਾਨਵੇਂ ਐਮ ਐਲ ਏ ਮਿਲੇ ਨੇ, ਕੇਜਰੀਵਾਲ ਨੂੰ ਪੰਜਾਬੀਆਂ ਦੇ ਸਿਰ ਦੇ ਉੱਤੇ ਪੰਜਾਬ ਦਾ ਰਾਜ ਮਿਲਿਆ ਔਰ ਕੇਜਰੀਵਾਲ ਸਾਹਿਬ ਸੁਪਨੇ 'ਚ ਨਹੀਂ ਸੋਚਦੇ, ਜਿੱਥੇ ਕਾਂਗਰਸ, ਬੀਜੇਪੀ, ਅਕਾਲੀ ਦਲ ਵਰਗੇ ਔਰ ਸਿੱਖ ਬਹੁਲ ਏਰੀਏ ਦੇ ਵਿੱਚ ਉਹਨਾਂ ਨੂੰ ਹੋਣੀ ਹੈ, ਉਹਨਾਂ ਨੂੰ ਕੇਜਰੀਵਾਲ ਸਾਹਿਬ ਨੂੰ ਤਾਂ ਇਸ ਬਾਰੇ ਬਹੁਤ ਹੀ ਗੰਭੀਰਤਾਪੂਰਵਕ ਲੈਣਾ ਚਾਹੀਦਾ ਸੀਗਾ।
ਠੀਕ ਹੈ, ਧੰਨਵਾਦ। ਸੋ ਇਹ ਸਨ ਡਾਕਟਰ ਭਾਈ ਪਰਮਜੀਤ ਸਿੰਘ, ਜਿਨ੍ਹਾਂ ਨੇ ਭਾਈ ਬਲਵੰਤ ਸਿੰਘ ਰਾਜੋਆਣਾ ਦੀਆਂ ਤੀਹ ਸਾਲ ਪੁਰਾਣੀਆਂ ਯਾਦਾਂ ਤਾਜ਼ਾ ਕੀਤੀਆਂ ਨੇ ਤੇ ਇਹ ਵੀ ਕਿਹਾ ਕਿ ਸਾਊ ਸ਼ਰੀਫ ਇੰਨੇ ਸੀ ਕਿ ਜਦੋਂ ਉਹਨਾਂ ਦਾ ਨਾਂ ਸੁਣਿਆ ਕਿ ਵੱਡੇ ਕਾਂਡ ਦੇ ਵਿੱਚ ਆ ਗਿਆ ਤਾਂ ਇਹਨਾਂ ਨੂੰ ਹੈਰਾਨੀ ਹੋਈ। ਸੋ ਇਹ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਣਾ ਵੀ ਚਾਹੁੰਦੇ ਨੇ, ਕਿਉਂਕਿ ਪੁਰਾਣੀਆਂ ਗੱਲਾਂ, ਪੁਰਾਣੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ। ਕਈ ਵਾਰੀ ਕਈ ਵਾਰੀ ਬੰਦੇ ਦੇ ਸੁਭਾਅ ਇੰਨੇ ਵਧੀਆ ਹੁੰਦੇ ਨੇ ਕਿ ਸਾਰੀ ਉਮਰ ਆਪਾਂ ਉਹ ਬੰਦਿਆਂ ਨੂੰ ਭੁੱਲ ਨਹੀਂ ਸਕਦੇ। ਉਸੇ ਤਰ੍ਹਾਂ ਡਾਕਟਰ ਭਾਈ ਪਰਮਜੀਤ ਸਿੰਘ ਰਾਜੋਆਣਾ ਨੂੰ ਵੀ ਯਾਦ ਕਰਦੇ ਨੇ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।